ਇਹਨਾਂ ਕੋਲੇ ਕਿਰਪਾਨਾਂ ਸੀਗੀਆਂ ਜੀ, ਦਾਅ ਸੀਗੇ, ਇਹ ਸੱਤ ਅੱਠ ਮੁੰਡੇ ਸੀਗੇ। ਇਹਨਾਂ 'ਚ ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ, ਇਹ ਅੱਠ ਦੇ ਕਰੀਬ ਸੀਗੇ, ਦੋ ਤੇ ਤਿੰਨ ਤਿੰਨ ਸੀਗੇ, ਇੱਕ ਤੇ ਦੋ ਮੁੰਡੇ ਸੀਗੇ।
ਫੜੇ ਕਿੰਨੇ ਗਏ?
ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ, ਇੱਕ ਫਿਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰ ਕੁੱਟ ਕੀਤੀ ਆ।
ਕਰਦੇ ਕੀ ਸੀ ਇਹ ਜਿਹੜੇ?
ਇਹ ਅ, ਗੁੰਡਾਗਰਦੀ ਕਰਦੇ ਸੀ ਜੀ, ਮੋਬਾਈਲ ਖੋਹਦੇ ਸੀ ਲੋਕਾਂ ਦੇ। ਇੱਕ ਇਹਨਾਂ ਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ੍ਹ, ਤੇ ਦੋ ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਤੋਂ ਮੋਬਾਈਲ ਖੋਹੇ।
ਕਿੱਥੇ ਖੜਦੇ ਸੀਗੇ ਥੂਹੀ ਰੋਡ?
ਇਹ ਥੂਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ, ਥੂਹੀ ਰੋਡ ਤੇ ਥੂਹੀ ਰੋਡ ਦੇ ਥੂਹੀ ਪਿੰਡ ਦੇ ਆਲੇ ਦੁਆਲੇ ਜਿਹੜੇ ਸੁੰਨੇ ਰਾਹ ਨੇ ਉੱਥੇ ਕਰਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਵਾਰਦਾਤਾਂ ਤਾਂ ਲਗਾਤਾਰ ਚੱਲ ਰਹੀਆਂ ਸੀ ਜੀ, ਰੋਜ਼ ਦੋ ਦੋ ਤੋਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ ਸੀ ਲਗਾਤਾਰ ਇੱਕ ਇੱਕ ਹਫ਼ਤੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਡੇਲੇ ਵਾਲੇ ਦੇ ਨੇ, ਤੇ ਜਿਹੜੇ ਬਾਕੀ ਨੌ ਲੈ ਰਹੇ ਨੇ ਜੀ ਇਹ ਉਹ ਭਵਾਨੀਗੜ੍ਹ ਦੇ ਨੇ, ਤੇ ਇੱਕ ਮੁੰਡਾ ਮੁੰਡਾ ਭੜੋ ਦਾ ਉਹਨਾਂ 'ਚ।
ਉਮਰ ਕਿੰਨੀ ਕੁ ਆਈ?
ਇਹਨਾਂ ਦੀ ਉਮਰ ਲਗਭਗ ਹੋਊ ਜੀ ਤੇਈ ਚੌਵੀ ਸਾਲ ਦੇ ਕਰੀਬ।
ਜਦ ਤੁਸੀਂ ਫੜੇ ਕਿਸ ਕੰਡੀਸ਼ਨ 'ਚ ਸੀ, ਕੀ ਕੁਛ
ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ, ਤੇ ਇਹਨਾਂ ਕੋਲੇ ਕਿਰਪਾਨਾਂ, ਇੱਕ ਕੋਲੇ ਕਿਰਪਾਨ ਸੀ, ਦੋ ਕੋਲੇ ਉਹ ਦਾਅ ਜੇ ਹੁੰਦੇ ਨੇ ਜਿਹੜੇ ਉਹ ਸੀਗੇ, ਤੇ ਪੂਰੇ ਤਿੱਖੇ ਸੀ, ਧਾਰ ਲਵਾਈ ਹੋਈ ਸੀ ਉਹਨਾਂ ਦੀ, ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਮੁੰਡਿਆਂ ਤੇ।
ਜੇ ਰਾਤ ਤੁਸੀਂ ਅ, ਪੁਲਿਸ ਨੂੰ ਫੜਾਇਆ ਤੇ ਹੁਣ ਕੀ ਫਰਦਰ ਕਾਰਵਾਈ ਕੀਤੀ?
ਅਸੀਂ ਤਾਂ ਕਾਰਵਾਈ ਪੁਲਿਸ ਤੋਂ ਕੋਲੇ ਆਪ- ਹਲੇ ਪਹੁੰਚੇ ਹੀ ਆ ਜੀ, ਹੁਣ ਅਸੀਂ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ। ਉਹ ਨਾਂ ਲੈ ਰਹੇ ਨੇ, ਉਹ ਤਾਂ ਸ਼ਰੇਆਮ ਜਿਹੜੇ ਨਾਲ ਦੇ ਸੀਗੇ ਉਹਨਾਂ ਸਾਰਿਆਂ ਨੂੰ ਪੁਲਿਸ ਨੂੰ ਕਹਿੰਦੇ ਵੀ ਉਹਨੂੰ ਲਿਆਓ ਚੱਕ।
ਸਾਡੇ ਤਾਂ ਨਾ ਮਾਹੌਲ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੋ ਗਿਆ। ਸਾਨੂੰ ਮਤਲਬ ਕਿ ਘਰੋਂ ਨਿਕਲਣਾ ਵੀ ਮਤਲਬ ਤੰਗ ਕਰਿਆ ਪਿਆ। ਸਭ ਸੱਤ ਵਜੇ ਸ਼ੁਰੂ ਹੋ ਜਾਂਦਾ, ਸਾਢੇ ਛੇ ਵਜੇ ਮਤਲਬ ਕਿਸੇ ਤੋਂ ਮੋਬਾਈਲ ਖੋਹ ਲਿਆ, ਕੋਈ ਦਿਹਾੜੀਦਾਰ ਆਉਂਦੇ ਨੇ ਉਦੋਂ ਕੋਈ ਪੰਜਾਹ ਸੌ ਡੇਢ ਸੌ ਕਿੰਨੇ ਵੀ ਜੇਬ ਚੋਂ ਨੇ ਸਭ ਉਹ ਕਿਰਪਾਨ ਧਰ ਕੇ ਜੜੀ ਕਢਾ ਦਿੰਦੇ।
ਕਿੰਨੇ ਮੁੰਡਿਆਂ ਨੂੰ ਗ੍ਰਿਫਤਾਰ?
ਮੁੰਡਾਂ ਦਾ ਜੀ ਉਹ ਤਿੰਨ ਮੁੰਡੇ ਦਾ ਹੀ ਫੜੇ ਗਏ ਨੇ ਮੇਰੇ ਖਿਆਲ ਛੇ ਸੱਤ ਬੰਦੇ ਹੋਰ ਨੇ, ਬਾਰਾਂ ਤੇਰਾਂ ਬੰਦੇ ਨੇ।
ਕਿੰਨੀਆਂ ਕੁ ਵਾਰਦਾਤਾਂ?
ਬਾਹਰ ਤਾਂ ਬਹੁਤ ਰੋਜ਼ ਦੋ ਚਾਰ ਹੁੰਦੀਆਂ ਨੇ ਜੀ, ਲਾ ਲਓ ਹਿਸਾਬ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਰੋਕਣਾ ਚਾਹੀਦਾ ਜੀ।
ਪੁੱਛ ਲਓ ਬੰਦੇ ਨੂੰ।
ਆਹ ਪ੍ਰਸ਼ਾਸਨ ਆ ਜਿਹੜਾ ਮੰਨ ਕੇ ਕਾਰਵਾਈ ਕਰੇ ਇਹਨਾਂ ਤੇ, ਉਹਦੇ ਕੇਬਲਾਂ ਇਹ ਨਹੀਂ ਛੱਡਦੇ ਜੀ। ਹੋਰ ਕੋਈ ਕੋਈ ਵੀ ਗਰਿੱਲਾਂ ਨੇ ਸਾਡੇ ਸਾਡੇ ਸਟੇਡੀਅਮ ਆ, ਉਹਦੀਆਂ ਜਿਹੜੀਆਂ ਗਰਿੱਲਾਂ ਨੇ ਲੋਹੇ ਨੇ ਜੀ, ਉਹ ਸਭ ਪੱਟ ਕੇ ਲੈ ਗਏ।
ਤਿੰਨ ਤਿੰਨ ਮੋਟਰਾਂ
ਮੜੀ ਵਾਲਾ ਗੇਟ ਵੀ ਲੈ ਗਏ। ਦੱਸੋ ਕੀ ਕਰੀਏ?
ਜਿਹੜੀ ਜਾਂਦੀ ਹੈ ਸੜਕ ਉਹ ਤੇ ਉੱਪਰ ਮੜੀਆਂ
ਅਸੀਂ ਇਹੀ ਚਾਹੁੰਦੇ ਵੀ ਮਤਲਬ ਕਾਰਵਾਈ ਹੋਣੀ ਚਾਹੀਦੀ।
ਕਿ ਨਸ਼ਿਆਂ ਦੇ ਮੁੰਡੇ ਲੱਗ ਗਏ, ਚਿੱਟਾ ਬਹੁਤ ਜ਼ਿਆਦਾ ਵੱਧ ਰਿਹਾ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਪੂਰੇ। ਪਹਿਲਾਂ ਤਾਂ ਸ਼ਹਿਰ ਦੇ ਵਿੱਚ ਵਾਰਦਾਤ ਰਹੇ, ਉਦੋਂ ਪਿੰਡਾਂ ਦੇ ਵਿੱਚ ਜਾਣ ਲੱਗ ਗਈਆਂ। ਇਹ ਕੀ ਕਰਦੇ ਨੇ, ਫਾਟਕ ਲੱਗਦੇ ਨੇ ਜਦੋਂ, ਉਦੋਂ ਬਾਅਦ ਵਿੱਚ ਬੰਦੇ ਫਾਟਕ ਨਾਲ ਦੋ ਕਢਾਉਂਦੇ ਨੇ ਬੰਦੇ ਜੀ। ਤੇ ਪੂਰਾ ਗੈਂਗ ਬਣਾ ਕੇ ਜੀ ਗੱਡੀਆਂ ਨੂੰ ਘੇਰ ਕੇ, ਜੇ ਨਹੀਂ ਕੇਵਲ ਕਰਦੇ ਤਾਂ ਡਲੇ ਮਾਰ ਦੇਣਾ ਉਹਨਾਂ ਦੇ। ਤੇ ਪੂਰੀ ਲੁੱਟ ਖੋਹ ਕੇ ਕੇਬਲਾਂ ਮਿਲ ਕੇ ਹਰੇਕ ਮੋਟਰ ਦੀ ਮਤਲਬ ਦੋ ਦੋ ਚਾਰ ਚਾਰ ਵਜੇ ਤੱਕ ਕੇਬਲਾਂ ਵੱਢੀ ਗਈ।
ਕਿੰਨੇ ਮੁੰਡੇ ਜਿਹੜੇ ਫੜੇ ਪਿੰਡ ਵਾਲੇ?
ਇਹ ਅ, ਦੋ ਮੁੰਡੇ ਫੜੇ ਗਏ, ਬਾਕੀ ਭੱਜ ਗਏ ਰਾਤ ਹੀ, ਤੇ ਬਾਕੀ ਉਹ ਨੌ ਲਹਿਰੇ ਨੇ ਉਹਦੇ ਮੁੰਡਿਆਂ ਦਾ।
ਚਾਰ ਦੇ ਤੇ ਸੀਗੇ?
ਸਪਲੈਂਡਰ ਇਹ ਸਪਲੈਂਡਰ ਮੋਟਰਸਾਈਕਲ ਤੇ।
ਮੈਂ ਦਿਹਾੜੀ ਤੋਂ ਆ ਰਹੀ, ਚਾਰ ਪੰਜ ਦਿਨਾਂ ਦੀ ਗੱਲ ਹੈ। ਇਹ ਆਏ ਤਿੰਨ ਜਣੇ ਜੀ, ਮੇਰੇ ਕਿਰਪਾਨ ਰੱਖ ਲਈ ਮੋਢੇ ਤੇ, ਗਰਦਨ ਤੇ ਜੀ। ਮੇਰੇ ਤੋਂ ਮੋਬਾਈਲ ਖੋ ਕੇ ਭੱਜਿਆ ਜੀ। ਮੈਂ ਗੈਲ ਆਇਆ ਇਹਨਾਂ ਦੇ, ਮੈਂ ਡੇਰੇ ਜਾ ਕੇ ਫੋਨ ਕਰਾਇਆ ਜੀ। ਡੇਰੇ ਜਾ ਕੇ ਫੋਨ ਕਰਾਇਆ, ਮੂਹਰੋਂ ਘੇਰੇ ਇਹਨਾਂ ਨੇ ਕਿਰਪਾਨਾਂ ਕੱਢ ਕੇ ਫਿਰ ਵਾਪਸ ਬਾਗੇ ਲੰਘ ਪਿੰਡਾਂ ਤੋਂ। ਹਾਂ ਜੀ, ਮੋਬਾਈਲ ਲੈ ਗਿਆ।
ਉਹ ਕਰੀਏ ਜੀ। ਇਹ ਉਹੀ ਮੁੰਡੇ ਨੇ?
ਹਾਂ ਜੀ, ਹਾਂ, ਉਹੀ ਨੇ।
ਕਿੰਨੇ ਜਣੇ ਸੀ?
ਤਿੰਨ ਜਣੇ ਦੇ ਵੀਰੇ, ਹੋਰ ਹੋਰ ਨੇ, ਬਾਕੀ ਇਹਨਾਂ ਨੂੰ ਪਤਾ ਜੀ।
ਇਹਨਾਂ ਦਾ ਕਈ ਬੰਦਿਆਂ ਦਾ ਉਹ ਹੈ ਜੀ।
ਰਾਤੀ ਕੀ ਹੋਇਆ ਰਾਤੀ ਕੀ ਹੋਇਆ?
ਰਾਤ ਗੱਡੀ ਘੇਰ ਲਈ ਵੀ, ਫਿਰ ਮੈਂ ਤਾਂ ਦਿਹਾੜੀ ਤੋਂ ਆਇਆ ਸੀ ਹਜੇ। ਹਾਂ, ਮੈਂ ਤਾਂ ਕਿਸੇ ਪਤੀ ਲੱਗਿਆ ਘਰ। ਹੂੰ।
ਹੁਣ ਕੀ ਮੰਗ ਕਰ ਰਹੇ ਹੋ?
ਤੇ ਆਪਣਾ ਤਾਂ ਮੋਬਾਈਲ ਮਿਲਣਾ ਚਾਹੀਦਾ, ਦਿਹਾੜੀਦਾਰ ਬੰਦੇ ਆ।
ਤੇ ਕਿੰਨੇ ਮੁੰਡੇ ਲੈ ਕੇ ਆਏ ਸੀ, ਕੀ ਗੱਲ?
ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਤੇ ਜੀ, ਇਹ ਚੈੱਕ ਕਰ ਰਹੇ ਸੀ। ਇਹਨਾਂ ਲਵੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਲਵੇ ਉਹ ਮਿਲੇ ਨੇ ਹਥਿਆਰ, ਉਹਨਾਂ ਰਾਤ ਅਸੀਂ ਲੈ ਕੇ ਹੁਣ ਤਫਤੀਸ਼ ਚੱਲ ਰਹੀ ਹੈ, ਜਿਹੜੀ ਅੱਗੇ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਕਿੱਥੇ ਦੇ ਰਹਿਣ ਵਾਲੇ, ਕੀ ਨਾਮ?
ਇਹ ਡੇਲੇ ਵਾਲੇ ਦੇ ਨਹੀਂ ਕੋਈ।
ਕਿੰਨੇ ਇਹ ਇਹਨਾਂ ਦਾ ਖਿਲਾਫ ਇਲਜ਼ਾਮਾਂ ਵੀ ਜਿਹੜੇ ਹੈਗੇ ਛੇ ਸੱਤ ਮੁੰਡੇ ਹੋਰ ਵੀ ਨੇ ਨਾਲ।
ਆ ਉਹ ਜਿਹੜੇ ਦੱਸੇ ਨੇ ਜੀ, ਉਹ ਇਹਨਾਂ ਦੇ ਲੈ ਕੇ ਜਿਹੜੀ ਅਗਲੀ ਕਾਰਵਾਈ ਕਰਦੇ ਆ।